ਇਹ ਨੁਸਖੇ ਸੁਣ ਕੇ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ। ਨੰਬਰ ਇੱਕ, ਗਰਮ ਪਾਣੀ ਨਾਲ ਆਪਣਾ ਮੂੰਹ ਨਾ ਧੋਵੋ, ਇਸ ਨਾਲ ਸਾਡੇ ਚਿਹਰੇ ਦੀ ਸਕਿਨ ਬੁੱਢੀ ਨਜ਼ਰ ਆਉਣ ਲੱਗ ਜਾਂਦੀ ਹੈ। ਨੰਬਰ ਦੋ, ਜ਼ਿਆਦਾ ਅੰਡੇ ਖਾਣ ਨਾਲ ਚਿਹਰੇ ਤੇ ਝੁਰੜੀਆਂ ਪੈਣ ਲੱਗ ਜਾਂਦੀਆਂ ਹਨ। ਨੰਬਰ ਤਿੰਨ, ਸਮੁੰਦਰੀ ਲੂਣ ਚੱਟਣ ਨਾਲ ਵਜ਼ਨ ਘੱਟ ਹੋ ਜਾਂਦਾ ਹੈ। ਨੰਬਰ ਚਾਰ, ਹਰ ਰੋਜ਼ ਖੀਰੇ ਖਾਣ ਨਾਲ ਲਕਵਾ ਨਹੀਂ ਹੁੰਦਾ। ਨੰਬਰ ਪੰਜ, ਦੀਵੇ ਦੇ ਵਿੱਚ ਜੇਕਰ ਨਾਰੀਅਲ ਦਾ ਤੇਲ ਪਾ ਦਿਓ ਤਾਂ ਦੀਵਾ ਜ਼ਿਆਦਾ ਦੇਰ ਤੱਕ ਜਗਦਾ ਰਹੇਗਾ। ਨੰਬਰ ਛੇ, ਪੇਟ ਵਿੱਚ ਦਰਦ ਹੋਵੇ ਤਾਂ ਗੁਨਗੁਨੇ ਪਾਣੀ ਵਿੱਚ ਨਿੰਬੂ ਨਿਚੋੜ ਲਓ, ਥੋੜ੍ਹਾ ਜਿਹਾ ਨਮਕ ਮਿਲਾ ਕੇ ਪੀ ਲਓ। ਨੰਬਰ ਸੱਤ, ਬੱਕਰੀ ਦੇ ਦੁੱਧ ਨਾਲ ਬਦਾਮ ਖਾਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ ਅੱਠ, ਠੰਡੀ ਰੋਟੀ ਖਾਓ, ਦਿਮਾਗ ਤੇਜ਼ ਹੋ ਜਾਵੇਗਾ। ਨੰਬਰ ਨੌ, ਸ਼ਿਮਲਾ ਮਿਰਚ ਦਿਲ ਲਈ ਬਹੁਤ ਲਾਭਦਾਇਕ ਹੁੰਦੀ ਹੈ। ਨੰਬਰ ਦਸ, ਮੱਛੀ ਖਾਣ ਵਾਲੇ ਲੋਕ ਦਿਲ ਦੀ ਬਿਮਾਰੀ ਤੋਂ ਬਚੇ ਰਹਿੰਦੇ ਹਨ। ਨੰਬਰ ਗਿਆਰਾਂ, ਨਿੰਮ ਦਾ ਰਸ ਪੀਣ ਨਾਲ ਫਿੰਸੀਆਂ ਨਹੀਂ ਹੁੰਦੀਆਂ। ਨੰਬਰ ਬਾਰਾਂ, ਖਾਣਾ ਖਾਣ ਤੋਂ ਪਹਿਲਾਂ ਕੋਈ ਇੱਕ ਫਲ ਜ਼ਰੂਰ ਖਾਓ, ਸਰੀਰ ਨੂੰ ਕਮਜ਼ੋਰੀ ਨਹੀਂ ਹੁੰਦੀ। ਨੰਬਰ ਤੇਰਾਂ, ਕਰੇਲੇ ਦੇ ਨਾਲ ਕਦੇ ਵੀ ਮੂਲੀ ਨਾ ਖਾਓ। ਨੰਬਰ ਚੌਦਾਂ, ਦਹੀਂ ਦੇ ਨਾਲ ਕਦੇ ਵੀ ਕੇਲਾ ਨਾ ਖਾਓ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਮੱਛੀ ਦਾ ਸੇਵਨ ਨਾ ਕਰੋ। ਨੰਬਰ ਸੋਲਾਂ, ਗਰਮੀ ਵਿੱਚ ਕਦੇ ਵੀ ਬਾਹਰੋਂ ਆ ਕੇ ਇੱਕਦਮ ਨਾ ਨਹਾਓ। ਨੰਬਰ ਸਤਾਰਾਂ, ਜੇਕਰ ਦਿਲ ਦੀ ਧੜਕਣ ਤੇਜ਼ ਹੁੰਦੀ ਹੈ ਤਾਂ ਖਾਲੀ ਪੇਟ ਸ਼ਹਿਦ ਤੇ ਪਿਆਜ਼ ਮਿਲਾ ਕੇ ਖਾਓ। ਨੰਬਰ ਅਠਾਰਾਂ, ਕੱਚੇ ਸੇਬ ਦੇ ਨਾਲ ਸ਼ਹਿਦ ਖਾਓ, ਤੁਹਾਡੀ ਸਕਿਨ ਟਾਈਟ ਰਹੇਗੀ। ਨੰਬਰ ਉੱਨੀ, ਜੇਕਰ ਤੁਹਾਨੂੰ ਅਲਰਜੀ ਦੀ ਸਮੱਸਿਆ ਹੈ ਤਾਂ ਦਹੀਂ ਵਿੱਚ ਖੀਰਾ ਪਾ ਕੇ ਖਾਓ, ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਅਲਰਜੀ ਦੀ ਸਮੱਸਿਆ ਹੋਵੇ ਤਾਂ ਠੀਕ ਹੋ ਜਾਵੇਗੀ। ਨੰਬਰ ਵੀਹ, ਐਲੋਵੀਰਾ ਵਿੱਚ ਹਲਦੀ ਮਿਲਾ ਕੇ ਫੇਸ ਤੇ ਲਗਾਉਣ ਨਾਲ ਦਾਗ ਦੂਰ ਹੋ ਜਾਂਦੇ ਹਨ। ਨੰਬਰ ਇੱਕੀ, ਅੰਗੂਰ ਤੇ ਨਮਕ ਲਗਾ ਕੇ ਖਾਣ ਨਾਲ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ ਬਾਈ, ਖਾਣਾ ਖਾਣ ਤੋਂ ਬਾਅਦ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ, ਜਿਸ ਕਰਕੇ ਸਾਨੂੰ ਨੀਂਦ ਆਉਣ ਲੱਗ ਜਾਂਦੀ ਹੈ। ਨੰਬਰ ਤੇਈ, ਮਿਰਚਾਂ ਦੀ ਜਲਨ ਨੂੰ ਹੱਥਾਂ ਤੋਂ ਹਟਾਉਣ ਲਈ ਖੰਡ ਵਾਲੇ ਪਾਣੀ ਨਾਲ ਆਪਣੇ ਹੱਥ ਧੋ ਲਓ। ਨੰਬਰ ਚੌਵੀ, ਨਮਕ ਤੇ ਸ਼ਹਿਦ ਮਿਲਾ ਕੇ ਦੰਦ ਸਾਫ਼ ਕਰੋ, ਦੰਦ ਚਮਕਣ ਲੱਗ ਜਾਣਗੇ। ਨੰਬਰ ਪੱਚੀ, ਜਿਨ੍ਹਾਂ ਨੂੰ ਬੁਖਾਰ ਜ਼ਿਆਦਾ ਹੁੰਦਾ ਹੈ ਜਾਂ ਛੇਤੀ ਠੀਕ ਨਹੀਂ ਹੁੰਦਾ, ਉਹਨਾਂ ਨੂੰ ਬੱਕਰੀ ਦਾ ਦੁੱਧ ਪੀਣਾ ਚਾਹੀਦਾ ਹੈ। ਨੰਬਰ ਛੱਬੀ, ਕਿਸੇ ਪਿਆਸੇ ਨੂੰ ਪਾਣੀ ਪਿਆਉਣ ਨਾਲ ਪੁੰਨ ਲੱਗਦਾ ਹੈ। ਨੰਬਰ ਸਤਾਈ, ਜ਼ਿਆਦਾ ਪਾਣੀ ਪੀਣ ਵਾਲਾ ਇਨਸਾਨ ਛੇਤੀ ਬੁੱਢਾ ਨਹੀਂ ਹੁੰਦਾ। ਨੰਬਰ ਅਠਾਈ, ਖਰਬੂਜੇ ਖਾਣ ਵਾਲੇ ਇਨਸਾਨ ਦੇ ਸਰੀਰ ਦਾ ਪਾਣੀ ਕਦੇ ਵੀ ਘੱਟ ਨਹੀਂ ਹੁੰਦਾ। ਨੰਬਰ ਉਨੱਤੀ, ਜੇਕਰ ਦਿਮਾਗੀ ਟੈਨਸ਼ਨ ਹੈ ਤਾਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਦਾ ਸੇਵਨ ਕਰੋ। ਨੰਬਰ ਤੀਹ, ਬੱਕਰੀ ਦਾ ਦੁੱਧ ਪੀਣ ਨਾਲ ਸਾਡੇ ਸਰੀਰ ਨੂੰ ਕੰਮ ਕਰਦੇ ਟਾਈਮ ਥਕਾਵਟ ਨਹੀਂ ਹੁੰਦੀ। ਨੰਬਰ ਇਕੱਤੀ, ਜੇਕਰ ਤੁਹਾਡੇ ਵਾਲ ਝੜਦੇ ਹਨ ਤਾਂ ਕੱਚੇ ਆਂਡੇ ਦਾ ਪੀਲਾ ਭਾਗ ਵਾਲਾਂ ਤੇ ਲਗਾਓ, ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਬੱਤੀ, ਦੁਪਹਿਰ ਦੇ ਟਾਈਮ ਅਸੀਂ ਸੁਸਤ ਹੋ ਜਾਂਦੇ ਹਾਂ ਤੇ ਸਰੀਰ ਵਿੱਚ ਦਰਦ ਮਹਿਸੂਸ ਹੁੰਦਾ ਹੈ, ਜਦੋਂ ਤੱਕ ਰੈਸਟ ਨਾ ਕਰ ਲਈਏ ਤੇ ਚੈਨ ਨਹੀਂ ਆਉਂਦਾ, ਇਸ ਲਈ ਇਸ ਸਮੇਂ ਸਲਾਦ ਵਿੱਚ ਖੀਰਾ ਖਾਓ। ਨੰਬਰ ਤੇਤੀ, ਮੱਛੀ ਦੇ ਨਾਲ ਜਾਂ ਮੱਛੀ ਖਾਣ ਤੋਂ ਬਾਅਦ ਦੁੱਧ ਬਿਲਕੁਲ ਵੀ ਨਾ ਪੀਓ। ਨੰਬਰ ਚੌਂਤੀ, ਖਾਣਾ ਖਾਣ ਤੋਂ ਬਾਅਦ ਕੋਈ ਫਲ ਨਾ ਖਾਓ। ਨੰਬਰ ਪੈਂਤੀ, ਸੈਰ ਕਰਨ ਤੋਂ ਪਹਿਲਾਂ ਖਜੂਰ ਖਾਓ, ਕਦੇ ਵੀ ਬਿਮਾਰ ਨਹੀਂ ਹੋਵੋਗੇ। ਨੰਬਰ ਛੱਤੀ, ਜ਼ਿਆਦਾ ਨਮਕ ਖਾਣ ਨਾਲ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ।
ਨੰਬਰ ਸੈਂਤੀ, ਚਾਕਲੇਟ ਖਾਣ ਨਾਲ ਦਿਮਾਗ ਨੂੰ ਸਕੂਨ ਮਿਲਦਾ ਹੈ। ਨੰਬਰ ਅਠੱਤੀ, ਖਾਲੀ ਪੇਟ ਦਹੀਂ ਖਾਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ ਤੇ ਵਜ਼ਨ ਵੀ ਘਟਦਾ ਹੈ। ਨੰਬਰ ਉਨਤਾਲੀ, ਦੁੱਧ ਵਿੱਚ ਇਲਾਇਚੀ ਪਾ ਕੇ ਪੀਣ ਨਾਲ ਸਰੀਰ ਨੂੰ ਥਕਾਵਟ ਨਹੀਂ ਹੁੰਦੀ। ਨੰਬਰ ਚਾਲੀ, ਦਹੀਂ ਦਾ ਇਸਤੇਮਾਲ ਕਰਨ ਨਾਲ ਸਕਿਨ ਟਾਈਟ ਹੋ ਜਾਂਦੀ ਹੈ। ਨੰਬਰ ਇਕਤਾਲੀ, ਦੁੱਧ ਵਿੱਚ ਸੇਬ ਦਾ ਰਸ ਮਿਲਾ ਕੇ ਪੀਣ ਨਾਲ ਚਿਹਰੇ ਤੇ ਨਿਖਾਰ ਆ ਜਾਂਦਾ ਹੈ। ਨੰਬਰ ਬਿਆਲੀ, ਮੁਲੱਠੀ ਨੂੰ ਥੋੜ੍ਹਾ ਸਮਾਂ ਚੂਸਣ ਨਾਲ ਗਲਾ ਸਾਫ਼ ਹੋ ਜਾਂਦਾ ਹੈ। ਨੰਬਰ ਤਰਤਾਲੀ, ਰਾਤ ਨੂੰ ਦੁੱਧ ਦੀ ਮਲਾਈ ਨਾਲ ਚਿਹਰੇ ਦੀ ਮਸਾਜ ਕਰਨ ਨਾਲ ਚਿਹਰਾ ਨਿਖਰ ਜਾਂਦਾ ਹੈ। ਨੰਬਰ ਚੁਤਾਲੀ, ਜੇਕਰ ਕਮਰ ਦਾ ਦਰਦ ਹੈ ਤਾਂ ਇੱਕ ਚਮਚ ਬਦਾਮ ਦਾ ਤੇਲ ਗਰਮ ਕਰਕੇ ਮਾਲਿਸ਼ ਕਰੋ, ਆਰਾਮ ਮਿਲੇਗਾ। ਨੰਬਰ ਪੰਤਾਲੀ, ਜੇਕਰ ਖੁਰਕ ਦੀ ਸਮੱਸਿਆ ਹੈ ਤਾਂ ਨਾਰੀਅਲ ਪਾਣੀ ਵਿੱਚ ਨਿੰਬੂ ਦੇ ਟੁਕੜੇ ਮਿਲਾ ਕੇ ਮਾਲਿਸ਼ ਕਰੋ। ਨੰਬਰ ਛਿਆਲੀ, ਛੋਲਿਆਂ ਦੀ ਭਿੱਜੀ ਹੋਈ ਦਾਲ ਵਿੱਚ ਸ਼ਹਿਦ ਮਿਲਾ ਕੇ ਹਰ ਰੋਜ਼ ਖਾਲੀ ਪੇਟ ਖਾਓ, ਤੁਹਾਡਾ ਮੋਟਾਪਾ ਘਟਣ ਲੱਗ ਜਾਵੇਗਾ। ਨੰਬਰ ਸੰਤਾਲੀ, ਦਵਾਈ ਲੈਣ ਤੋਂ ਬਾਅਦ ਥੋੜ੍ਹਾ ਜਿਹਾ ਤੁਰਨਾ ਜ਼ਰੂਰ ਚਾਹੀਦਾ ਹੈ, ਜਲਦੀ ਠੀਕ ਹੋ ਜਾਓਗੇ। ਨੰਬਰ ਅਠਤਾਲੀ, ਸੌਣ ਤੋਂ ਪਹਿਲਾਂ ਸੈਰ ਕਰਨੀ ਚਾਹੀਦੀ ਹੈ, ਇਸ ਨਾਲ ਦਿਲ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਉਣੰਜਾ, ਦੁੱਧ ਵਿੱਚ ਜੀਰਾ ਪਾ ਕੇ ਪੀਣ ਨਾਲ ਪੇਟ ਵੱਡਾ ਨਹੀਂ ਹੁੰਦਾ। ਨੰਬਰ ਪੰਜਾਹ, ਜੀਰੇ ਨੂੰ ਭੁੰਨ ਕੇ ਖਾਣ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ ਇਕਵੰਜਾ, ਮੂੰਹ ਦੀ ਬਦਬੂ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਬਜ਼। ਨੰਬਰ ਬਵੰਜਾ, ਪਾਣੀ ਨਾਲ ਲੌਂਗ ਖਾਣ ਨਾਲ ਦਮੇ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਤਰਵੰਜਾ, ਕਲੌਂਜੀ ਨੂੰ ਦਹੀਂ ਵਿੱਚ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਚੁਰੰਜਾ, ਫੇਸ ਤੋਂ ਤੇਲ ਹਟਾਉਣ ਲਈ ਐਲੋਵੀਰਾ ਕੱਟ ਕੇ ਲਗਾਓ, ਫੇਸ ਸਾਫ਼ ਹੋ ਜਾਵੇਗਾ। ਨੰਬਰ ਪਚਵੰਜਾ, ਰੋਟੀ ਖਾਣ ਤੋਂ ਬਾਅਦ ਸੇਬ ਦਾ ਛੋਟਾ ਜਿਹਾ ਟੁਕੜਾ ਖਾਣ ਨਾਲ ਰੋਟੀ ਛੇਤੀ ਹਜ਼ਮ ਹੋ ਜਾਂਦੀ ਹੈ। ਨੰਬਰ ਛਪੰਜਾ, ਖਰਬੂਜੇ ਦੇ ਦਾਣੇ ਸੁਕਾ ਕੇ ਚਬਾ ਕੇ ਖਾਣ ਨਾਲ ਪੇਟ ਨਹੀਂ ਵੱਧਦਾ। ਨੰਬਰ ਸਤਵੰਜਾ, ਰੰਗ ਗੋਰਾ ਕਰਨ ਲਈ ਚਿਹਰੇ ਤੇ ਗੁਲਾਬ ਜਲ ਲਗਾਓ। ਨੰਬਰ ਅਠਵੰਜਾ, ਚਾਹ ਨੂੰ ਹਮੇਸ਼ਾ ਠੰਡੀ ਕਰਕੇ ਪੀਓ, ਗਰਮ ਚਾਹ ਪੀਣ ਨਾਲ ਕੈਂਸਰ ਹੋ ਜਾਂਦਾ ਹੈ। ਨੰਬਰ ਉਣਾਹਠ, ਜੇਕਰ ਪੇਟ ਵਿੱਚ ਗੈਸ ਬਣਦੀ ਹੈ ਤਾਂ ਮੇਥੀ ਦਾਣਾ ਖਾਓ, ਆਰਾਮ ਮਿਲੇਗਾ। ਨੰਬਰ ਸੱਠ, ਜੇਕਰ ਤੁਹਾਡੇ ਬੁੱਲ੍ਹ ਫਟ ਗਏ ਹਨ ਤਾਂ ਗਾਂ ਦਾ ਕੱਚਾ ਦੁੱਧ ਲਾ ਲਓ। ਨੰਬਰ ਇਕਾਹਠ, ਛਾਲਿਆਂ ਤੇ ਹਰੇ ਧਨੀਏ ਦਾ ਰਸ ਲਾਉਣ ਨਾਲ ਛਾਲੇ ਠੀਕ ਹੋ ਜਾਂਦੇ ਹਨ। ਨੰਬਰ ਬਾਹਠ, ਭਾਫ ਨਾਲ ਹੱਥ ਜਲ ਜਾਵੇ ਤਾਂ ਆਲੂ ਦੇ ਟੁਕੜੇ ਨੂੰ ਹੱਥ ਤੇ ਕੱਟ ਕੇ ਮਲੋ। ਨੰਬਰ ਤਰੇਹਠ, ਨਾਰੀਅਲ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਚੌਂਹਠ, ਮਿੱਠਾ ਜ਼ਿਆਦਾ ਖਾਣ ਨਾਲ ਬੁਢਾਪਾ ਜਲਦੀ ਆਉਂਦਾ ਹੈ। ਨੰਬਰ ਪੈਂਹਠ, ਬਾਸੀ ਮੂੰਹ ਕਾਲਾ ਨਮਕ ਖਾਣ ਨਾਲ ਦਿਲ ਦਾ ਦਰਦ ਨਹੀਂ ਹੁੰਦਾ। ਨੰਬਰ ਛਿਆਹਠ, ਕੱਚੇ ਬਦਾਮ ਖਾਣ ਨਾਲ ਅੱਖਾਂ ਨਾਲ ਸੰਬੰਧਿਤ ਬਿਮਾਰੀ ਦੂਰ ਹੋ ਜਾਂਦੀ ਹੈ। ਨੰਬਰ ਸਤਾਹਠ, ਸਫੈਦ ਜੀਰੇ ਦੇ ਸੇਵਨ ਨਾਲ ਕੈਂਸਰ ਦਾ ਖਤਰਾ ਘਟ ਜਾਂਦਾ ਹੈ, ਇਹ ਦਿਲ ਦੇ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ ਅਠਾਹਠ, ਗਰਮ ਦੁੱਧ ਪੀਣ ਤੋਂ ਬਾਅਦ ਤੁਰੰਤ ਪਾਣੀ ਪੀਣ ਨਾਲ ਤੁਹਾਨੂੰ ਖਾਂਸੀ ਹੋ ਸਕਦੀ ਹੈ। ਨੰਬਰ ਉਣੱਤਰ, ਲੋਹੇ ਦੀਆਂ ਚੀਜ਼ਾਂ ਨੂੰ ਜੰਗ ਲੱਗਣ ਤੇ ਨਿੰਬੂ ਰਗੜਨ ਨਾਲ ਜੰਗਾਲ ਖਤਮ ਹੋ ਜਾਂਦੀ ਹੈ। ਨੰਬਰ ਸੱਤਰ, ਦਹੀਂ ਵਿੱਚ ਕੇਲਾ ਮਿਲਾ ਕੇ ਖਾਣ ਨਾਲ ਹਾਜ਼ਮਾ ਵਧੀਆ ਰਹਿੰਦਾ ਹੈ। ਨੰਬਰ ਇਕਹੱਤਰ।
ਸੂਰਜਮੁਖੀ ਦੇ ਤੇਲ ਦੀ ਮਾਲਿਸ਼ ਪੈਰਾਂ ਤੇ ਕਰਨ ਨਾਲ ਪੈਰਾਂ ਦੀ ਲੰਬਾਈ ਵੱਧਦੀ ਹੈ। ਨੰਬਰ ਬਹੱਤਰ, ਮੁੱਛ ਦਾ ਵਾਲ ਸਫੈਦ ਹੋਣਾ ਸ਼ੂਗਰ ਹੋਣ ਦੀ ਨਿਸ਼ਾਨੀ ਹੁੰਦਾ ਹੈ। ਨੰਬਰ ਤਿਹੱਤਰ, ਹਰੀ ਚਾਹ ਵਿੱਚ ਗੁੜ ਪਾ ਕੇ ਪੀਣ ਨਾਲ ਚਿਹਰੇ ਤੇ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਚੁਹੱਤਰ, ਰਾਤ ਨੂੰ ਮੱਖਣ ਖਾਣ ਨਾਲ ਸਾਡੀ ਸਕਿਨ ਮੁਲਾਇਮ ਤੇ ਗਲੋ ਕਰਨ ਲੱਗ ਜਾਂਦੀ ਹੈ। ਨੰਬਰ ਪਝੱਤਰ, ਅੰਬ ਖਾਣ ਨਾਲ ਦਿਲ ਦੀਆਂ ਨਾੜਾਂ ਖੁੱਲ੍ਹ ਜਾਂਦੀਆਂ ਹਨ। ਨੰਬਰ ਛਿਹੱਤਰ, ਪਤਲੇ ਲੋਕ ਜੇਕਰ ਬਾਸੀ ਮੂੰਹ ਅਨਾਰ ਖਾਂਦੇ ਹਨ ਤਾਂ ਉਹ ਛੇਤੀ ਹੀ ਸਿਹਤਮੰਦ ਹੋ ਜਾਂਦੇ ਹਨ। ਨੰਬਰ ਸਤੱਤਰ, ਬੱਕਰੀ ਦੇ ਦੁੱਧ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਕਾਲੇ ਤੇ ਲੰਬੇ ਹੋ ਜਾਂਦੇ ਹਨ। ਨੰਬਰ ਅਠੱਤਰ, ਜਿਹੜੇ ਲੋਕ ਗੈਸ ਦੀ ਜਗ੍ਹਾ ਚੁੱਲ੍ਹੇ ਤੇ ਖਾਣਾ ਬਣਾਉਂਦੇ ਹਨ, ਉਹ ਸਿਹਤਮੰਦ ਰਹਿੰਦੇ ਹਨ। ਨੰਬਰ ਉਨਾਸੀ, ਮੱਝ ਦੇ ਦੁੱਧ ਨਾਲ ਮੋਟਾਪਾ ਜ਼ਿਆਦਾ ਹੁੰਦਾ ਹੈ। ਨੰਬਰ ਅੱਸੀ, ਗਾਂ ਦਾ ਦੁੱਧ ਪੀਣ ਨਾਲ ਇਨਸਾਨ ਜਵਾਨ ਰਹਿੰਦਾ ਹੈ। ਨੰਬਰ ਇਕਿਆਸੀ, ਜਿਸ ਦੇ ਜ਼ਿਆਦਾ ਧੀਆਂ ਹੁੰਦੀਆਂ ਹਨ, ਉਹ ਇਨਸਾਨ ਖੁਸ਼ਕਿਸਮਤ ਹੁੰਦਾ ਹੈ। ਨੰਬਰ ਬਿਆਸੀ, ਦੇਰ ਨਾਲ ਨੀਂਦ ਆਉਣਾ ਦਿਮਾਗ ਤੇਜ਼ ਹੋਣ ਦੀ ਨਿਸ਼ਾਨੀ ਹੈ। ਨੰਬਰ ਤਿਰਾਸੀ, ਸ਼ਾਮ ਦੇ ਸਮੇਂ ਮਿੱਠੀਆਂ ਚੀਜ਼ਾਂ ਨਾ ਖਾਓ, ਬਲਕਿ ਕੌੜੀਆਂ ਚੀਜ਼ਾਂ ਖਾਓ, ਸਿਹਤ ਵਧੀਆ ਰਹੂਗੀ। ਨੰਬਰ ਚੁਰਾਸੀ, ਜ਼ਿਆਦਾ ਚਾਹ ਪੀਣ ਨਾਲ ਸਿਹਤ ਖਰਾਬ ਹੁੰਦੀ ਹੈ ਤੇ ਅੱਖਾਂ ਦੀ ਰੋਸ਼ਨੀ ਵੀ ਘੱਟ ਹੁੰਦੀ ਹੈ। ਨੰਬਰ ਪਚਾਸੀ, ਦਿਨ ਵਿੱਚ ਦੋ ਵਾਰ ਖੀਰੇ ਜ਼ਰੂਰ ਖਾਓ, ਮੋਟਾਪਾ ਘਟਣ ਲੱਗ ਜਾਵੇਗਾ। ਨੰਬਰ ਛਿਆਸੀ, ਵਾਲਾਂ ਵਿੱਚ ਕੰਘੀ ਕਰਨ ਨਾਲ ਸਿਰ ਵਿੱਚ ਖੂਨ ਦਾ ਸੰਚਾਰ ਤੇਜ਼ ਹੋ ਜਾਂਦਾ ਹੈ। ਨੰਬਰ ਸਤਾਸੀ, ਜਿਹੜੇ ਲੋਕ ਵਾਲਾਂ ਵਿੱਚ ਕੰਘੀ ਘੱਟ ਕਰਦੇ ਹਨ, ਉਹਨਾਂ ਦੇ ਵਾਲ ਜ਼ਿਆਦਾ ਝੜਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।